ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ ਉਹਨੇ ਰੋਟੀ ਖਾਣ ਜੋਗੇ ਕਰਤੇ ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨਾ ਮੇਰੀ ਬੋਲੀ ਜ਼ਰੂਰ ਨਰਮ ਐ ਕੋਈ ਨਹੀਂ ਕੋਈ ਬੋਲੀ ਤਾਂ ਮੇਰੇ ਜਿਹੜੇ ਕੰਮ ਆ ਨਾ ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਜੋ ਸਾਰੇ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹਤੀਆਂ। ਜਿੰਦਾਬਾਦ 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 ਉਹਨਾਂ ਕੋ ਉੱਥੇ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈਂ ਇਹ ਤਾਂ ਮੇਰੇ ਸਾਹਮਣੇ ਹੋਇਆ ਮੈਂ ਮਨਤਾ ਬੋਦਾ ਰਹਿਣਾ ਕਿਸੇ ਨਾਲ ਲੜਿਓ ਨਾ ਫਸਾਦ ਨਾ ਕਰੋ ਪਿੰਡ ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸੌਂ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਟ ਰਹਾ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਦਾ ਇੱਥੇ ਯਾਰ ਕੋਈ ਬਰਾਬਰ ਦਾ ਜ਼ਮਾਨਾ ਹੀ ਨਹੀਂਗਾ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਬਹਾਏ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਣਾ ਨੇ ਛੇਤਰਾਂ ਤੋਂ ਬਿਨਾ ਔਰ ਤੁਸੀਂ ਕੁਝ ਨਹੀਂ ਬਣਨੇ ਛੇਤਰ ਦੇਖੋ ਇੱਧਰ ਕਿਦਾਂ ਦੇ ਅਨਰਾਧ ਜੀ ਅਨਰਾਧ ਜੀ ਕ੍ਰਿਸ਼ਨ ਜੀ ਦੇ ਨਾਲ ਖੜ ਜਾ ਤਾ ਤੁਹਾਡਾ ਨਾਂ ਹੀ ਇਦਾਂ ਦਾ ਹੈ ਹਾਂਜੀ ਫਿਰ ਤੁਸੀਂ ਰੱਥ ਵਾਲੇ ਆ ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ ਹੋਣੀ ਹੈ ਹਾਂ ਤੁਸੀਂ ਖੜਾ ਰਹੋ ਜਿੰਨੇ ਠੀਕ ਹੈ ਜੀ ਕ੍ਰਿਸ਼ਨ ਨੇ ਰੱਥ ਚ ਲਾਇਆ ਸੀ ਤੇ ਅਰਜੁਨ ਨੇ ਤੀਰ ਚਲਾਏ ਸੀ ਤੇ ਰੱਥ ਚ ਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ ਨਹੀਂ ਜੀ ਥੱਕਣ ਲੱਗੀ ਹੈ ਡਰਨ ਲੱਗੀ ਕਿਸੇ ਤੋਂ ਇਹਨਾਂ ਨੂੰ ਕੋਈ ਇੱਕ ਦੋ ਦਿਨ ਹੋਰ ਕਰ ਲਓ ਨਾ ਨੂੰ ਕਰ ਲਿਓ ਸਾਰਿਆਂ ਦੇ ਨੋਟ ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਖਾਬਦ ਹਾਂ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਣਾ ਹੈ ਹਾਂ ਜੀ ਦੱਸਦੇ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ ਧੰਨਵਾਦ ਜਦੋਂ ਜ਼ੁਲਮ ਦੀ ਇੰਤਹਾ ਹੁੰਦਾ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ ਫਿਰ ਯੁੱਗ ਪਲਟਦਾ ਹੁੰਦਾ ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਸਭ ਤੋਂ ਅੱਗੇ ਹੁੰਦੇ ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਹੁੰਦੇ ਪਿੱਛੇ ਚੱਲ ਜਾਂਦੇ ਹੁੰਦੇ ਆ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ ਉਹਨੇ ਰੋਟੀ ਖਾਂਜੋਗੇ ਕਰਤੇ ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨ ਮੇਰੀ ਬੋਲੀ ਜ਼ਰੂਰ ਨਰਮ ਹੈ ਕੋਈ ਨਹੀਂ ਕੋਈ ਨਹੀਂ ਬੋਲੀ ਤਾਂ ਮੇਰੇ ਜਿਹੜੇ ਕੰਮ ਹੈ ਨਾ ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚ ਸਾਰੇ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫੇ ਮੇਰੇ ਤੋਂ ਜਵਾਬ ਲੈ ਲੋ ਜਿਹੜੀਆਂ ਚਾਹਤ ਜਿੰਦਾਬਾਦ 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 ਉਹਨਾਂ ਕੋ ਉੱਥੇ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ ਚ ਲਾ ਲਿਆ ਤੋਂ ਪਰਸੋਂ ਉੱਥੇ ਫੇ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈਂ ਏ ਇਹ ਤੇ ਮੇਰੇ ਸਾਹਮਣੇ ਹੋਇਆ ਮੈਂ ਮਨਤਾ ਪਉਦਾ ਰਹਿੰਨਾ ਕਿਸੇ ਨਾਲ ਲੜਿਓ ਨਾ ਫਸਾਦ ਨਾ ਕਰੋ ਪਿੰਡ ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸੌਂ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਟ ਰਹਾ ਹੈ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਦਾ ਇੱਥੇ ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂ ਗਾ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਮੈਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਣਾ ਨਹੀਂ ਛੇਤਰਾਂ ਤੋਂ ਬਿਨਾ ਔਰ ਤੁਸੀਂ ਕੁਝ ਨਹੀਂ ਬੋਣੇ ਛੇਤਰ ਦੇਖੋ ਇੱਧਰ ਕਿਦਾਂ ਦੇ ਹਰ ਰਾਜ ਜੀ ਜਿੰਦਾਬਾਦ ਹਰ ਰਾਜ ਜੀ ਜਿੰਦਾਬਾਦ ਕੁਝ ਪੁੱਛ ਨਹੀਂ ਕਰਨਾ ਤੁਸੀਂ ਕੁਝ ਨਹੀਂ ਕਰਨਾ ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ ਮੇਰਾ ਨੰਬਰ ਹੈ 98151 ਤੇ 55555 ਜਿਹੜਾ ਮੈਂ ਹੀ ਚੁੱਕਦਾ 98151 ਕਰ ਲੈ ਨੋਟ ਕਰ ਕਰ ਲੋ ਕਰ ਲੋ ਆਪਣਾ ਨੋਟ ਕਰ ਲੋ 98 ਲੈ ਕੇ ਨਹੀਂ ਨਹੀਂ ਫੋਨ ਦੇ ਦੇ ਜੀ ਲੈ ਕੇ ਲੈ ਫੋਨ ਲੈ 98151 ਹਲੋ ਅੱਗੇ 5 5 55 55 ਸਰ ਇੱਕ ਬੇਨਤੀ ਹੈ ਤੁਹਾਨੂੰ ਹੁਣ ਕੋਈ ਗਾਲ ਕੱਢੇ ਨੰਬਰ ਮੇਰਾ ਮੈਨੂੰ ਫੋਨ ਕਰ ਲੈਣਾ ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਇਹ ਨੰਬਰ ਮੇਰਾ 91 52 98 1 52 ਅੱਗੇ 5 5 ਹਾਂਜੀ ਅੱਗੇ 5 5 ਅੱਗੇ ਕੀ ਹੈ ਅੱਗੇ ਭੇਜੋ ਤੁਸੀਂ 55 55 ਠੀਕ ਹੈ ਉਸ ਪੰਜਾਬੀ ਚ ਗੋਲ ਰਿਹਾ ਵੈ 98151 555 ਪਰ 5 5 555 5 55 5 55 ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ ਦੇਖੋ ਜਲਵਾ ਕੀ ਮਾਲ ਕਰ ਗਿਆ ਯਾਰ ਮੈਂ ਕਿਹਨਾਂ ਸ਼ਰਾਫਤ ਨਾਲ ਚੱਲੀ ਸ਼ੁਕਰ ਸਾਡੇ ਸਤ ਗੁਰੂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰੇ ਚ ਫੇਲ ਨਹੀਂ ਹੋਣਾ ਜੇ ਐਡਾ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਪੈਣਾ ਨੂੰ ਕੀ ਕਿਹਾ ਕਿ ਉਹਨੇ ਤੁਹਾਨੂੰ ਠੀਕ ਕਰ ਮੋਰ ਤਾਲੀ ਸਾਨੂੰ ਮਾਰ ਲੈ ਕਰ ਕਰ ਦੇਾਂਗੇ ਤੁਹਾਡਾ ਤੁਹਾਨੂੰ ਸਿੱ ਘਰਾਂ ਚ ਨਹੀਂ ਵੜਨ ਦੇਣਾ ਪੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ ਜੋ ਸ਼ਬਦ ਉਹਨਾਂ ਨੇ ਘੜੇ ਬੋਲੇ ਸੀ ਈਆਂ ਪਤਾਲ ਤੁਸੀ ਹੁਣ ਪਤਾਲਪੁਰੀ ਚ ਜਾਣ ਆਲੇ ਆ ਪਤਾਲਪੁਰੀ ਦੇਖੀ ਕਦੀ ਕਿਸੇ ਨੇ ਦੇਖੀ ਨਹੀਂ ਅਜੇ ਤੱਕ ਨਹੀਂ ਦੇਖੀ ਤੁਸੀਂ ਕਹਿੰਦੇ ਜਾਣ ਆਲੇ ਯੁੱਗ ਪਲਟਣ ਵਾਲਾ ਆ ਉਹ ਨਹੀਂ ਛਾਪਾ ਕਰ ਰਿਹਾ ਮੇਰਾ ਕਿਉਂ ਕਰ ਰਿਹਾ ਬਾਜਾਂ ਵਾਲਾ ਬਾਬੂ ਸਾਡਾ ਰੱਤ ਬਾਬਾ ਜੀਵਨ ਸਾਹ ਤੇਤ ਸਿੰਘ ਵੀਰ ਸਿੰਘ ਤੇ ਜਦੋਂ 나ਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ ਠੀਕ ਹੋ ਜਾਂਦੇ ਜੋ ਬਗਿਰ ਬਹੁਤ ਵੱਜੇ ਬੋਲੇ ਸੋਨਹਾ ਅੱਲਾਹ ਅਕਬਰ ਦੁਨੀਆਂ ਚ ਜਾਣੀ ਹੈ ਰਿਕਾਰਡਿੰਗ ਕਿਸੇ ਤੋਂ 400 ਰੁਪਏ ਦਾ ਰਕਮ ਠੀਕ ਆ ਜੀ ਇੱਥੇ ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ ਕਦੀ ਨਹੀਂ ਬੋਲਿਆ ਜੇ ਇਦਾਂ ਧੀ ਦੀ ਭੈਣ ਦੀ ਘਰਾਂ ਚ ਆ ਕੇ ਕਰਨਗੇ ਉਹ ਤੇ ਫਿਰ ਦੇਖਿਓ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਦੇ ਗਰੀਬ ਸ਼ਰੀਫ ਹੋ ਸਕਦਾ ਲੇਕਿਨ ਬੇਗੈਰਤ ਨਹੀਂ ਹੋ ਸਕਦਾ ਠੀਕ ਹੈ ਬੱਚੋ ਸਾਡੀ ਗੁੱਸੇ ਤੋਂ ਬਚੋ ਠੀਕ ਹੈ ਇੱਥੇ ਆਗੀ ਆਗ ਨਜ਼ਰ ਨਾ ਆਵੇ ਪੂਰੀ ਦੁਨੀਆ ਚ ਤੁਸੀਂ ਤੁਸੀਂ ਸਬਰ ਨਾ ਰਹਿਣਾ ਸਿਰਫ ਨੰਬਰ ਲਿਖ ਲਿਆ ਮੇਰਾ ਮੈਨੂੰ ਫੋਨ ਕਰੋ ਸਿੱਧਾ ਹੀ ਕੋਈ ਗੱਲ ਨਹੀਂ ਐਸੀ ਕਿ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ ਆ ਹੁਣ ਪੁੱਛ ਰੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ ਮਿਲ ਹੀ ਰਿਹਾ ਐਵੇਂ ਇਤਨੀ ਕਹਿ ਰਹੇ ਸੀ ਨਹੀਂ ਨਹੀਂ ਮਿਲਦਾ ਹੀ ਆ ਮਿਲਦਾ ਤਾਂ ਫਿਰ ਉਹੋ ਹੀ ਗਰੀਬ ਗਰੀਬ ਘਰ ਜੰਮਿਆ ਸੀ ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਜਦੀ ਸੀ ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ ਮਾਂ ਦੀ ਸੀਸ ਲੱਗ ਗਈ ਅੱਜ ਤੁਹਾਡਾ ਪ੍ਰਧਾਨ ਮੰਤਰੀ ਆ ਗਰੀਬ ਦਾ ਪੁੱਤ ਹੈ ਤੇ ਆ ਖੇਤ ਦਾ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ ਅਪਰਾ ਗਰੀਬੀ ਕੀ ਹੁੰਦੀ ਹੈ ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ ਅਸੀਂ ਨਹੀਂ ਕਿਸੇ ਨਾਲ ਕਰਨੀ ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ ਦੇਖ ਲਾਂਗੇ ਜੋ ਹੋਊਗਾ ਇਹ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ ਅਸੀਂ ਦਾ ਹਰ ਖਮੱਠਾ ਬਟਨ ਦਬਾਦ ਪਾ ਕੇ ਹੀ ਕਰਨਾ ਹੋਊ ਏਹੋ ਹੀ ਏਹੋ ਹੀ ਤਰੀਕਾ ਏਹੋ ਹੀ ਤਰੀਕਾ ਬਸ ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ ਇਹ ਬਣਨੇ ਆ ਕਾਨੂੰਨ ਦੇਖ ਲਓ ਇਹ ਬਣ ਕੇ ਰਹਿਣੇ ਸੁਕਾਹਤਾ ਠੀਕ ਜੋ ਲੈਨ 'ਚ ਸਭ ਤੋਂ ਪਿੱਛੇ ਅੱਗੇ ਆਉਣਗੇ ਇਹ ਮਾਲਕੀ ਦੇ ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਕਿ ਨਹੀਂ ਕੀ ਕਿਰਪਾ ਸੇ ਸਜੇ ਹਮ ਹੈ ਉਹਨਾਂ ਨੇ ਇਹ ਵੀ ਕਿਹਾ ਸੀ ਇੰਨੀ ਸਿੱਖੋ ਕੋ ਮੈਂ ਪਾਤਸ਼ਾਹੀ ਦੂੰਗਾ ਹੁਣ 3.5 400 ਸਾਲ ਦਾ ਵਾਅਦਾ ਕੀਤਾ ਉਹ ਟਾਈਮ ਆ ਗਿਆ ਹੈ ਮਾਲਕ ਕਿਰਪਾ ਕਰੇ ਸ਼੍ਰੀ ਦਾ ਪਾਤਸ਼ਾਹ ਰਹਿਮ ਕਰੇ ਸਾਡੀ ਲੜਾਈ ਰੱਬ ਜੋ ਲੜ ਰਿਹਾ ਆਪੇ ਦੇਖਿਓ ਸਮਾ ਆ ਜਾਣਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਹਾਂਜੀ ਹਾਂਜੀ ਨਹੀਂ ਕੰਮ ਚਾਹਤ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦੇਖੋ ਸਾਡਾ ਭਰਾ ਤਾਂ ਇਦਾਂ ਦਾ ਉਹਦਾ ਗਲਾ 15 ਪਿੰਡਾਂ ਚ ਆਵਾਜ਼ ਜਾਊਗੀ ਮਗ ਫਟਿਆ ਦਾਦੇ ਦੀ ਰਹਿਮਤ ਨਾਲ ਮਸੂ ਦਾ ਸੁਣ ਕੀ ਜਹ ਰੋਲਾ ਹੀ ਕੋਈ ਨਹੀਂ ਬੱਦੀ ਵਰਲਡ ਚਲੀ ਜਾਣੀ ਬਾਜੀ ਚਲੀ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ ਜਦੋਂ ਅਸੀਂ ਕਹਿੰਦੇ ਹੁੰਦੇ ਵੇ ਜੀ ਵੇ ਸਾਨੂੰ ਉਹ ਵੀ ਗਾਣਾ ਯਾਦ ਹੈ ਇਸ ਕਰਕੇ ਗਾਵਾਂਗੇ ਸਟੇਸ਼ਨ